ਤੇ ਜਿਹੜਾ ਕਰ ਰਿਹਾ ਤਰੱਕੀ ਡਿਵੈਲਪਮੈਂਟ ਦੇਸ਼ ਦੀ, ਉਹ ਸਾਡੀ ਵੀ ਲੁਧਿਆਣੇ ਦੀ ਕਰੂਗਾ, ਅਸੀਂ ਉਹਨੂੰ ਵੋਟ ਪਾਉਣਾ ਚਾਹੁੰਦੇ ਹਾਂ। ਉਹ ਮੋਦੀ ਜੀ ਦਾ ਫੈਸਲਾ ਪਹਿਲਾਂ ਦੇਸ਼ ਨੇ ਕਰੀ ਚੁੱਕਿਆ ਵੀ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ। ਹਰ ਚੀਜ਼ ਆ ਉਹ ਮਿਲਣੀ ਵੀ ਉਹਨੂੰ ਚਾਹੀਦੀ ਹੈ ਜਿਹੜਾ ਵੋਟ ਪਾਉਣ ਆਉਂਦਾ ਹੈ। ਜਿਹੜਾ ਵੋਟ ਨਹੀਂ ਪਾਉਣ ਆਉਂਦਾ ਚਾਹੀ ਉਹਦਾ ਉਹਦਾ ਕਿਸੇ ਚੀਜ਼ ਤੇ ਅਧਿਕਾਰ ਵੀ ਨਹੀਂ ਬਣਨਾ ਚਾਹੀਦਾ। ਤੇ ਇਸ ਕਰਕੇ ਵੋਟ ਪਾਉਣ ਨਿਕਲੋ, ਵੱਧ ਤੋਂ ਵੱਧ ਵੋਟ ਪਾਉਣ ਨਿਕਲੋ। ਮੈਂ ਕਿਹੜਾ ਬਾਹਰਲਾ ਏ, ਮੈਂ ਤਾਂ ਆਪਣੀ ਜਦ ਮਰਜ਼ੀ ਲੁਧਿਆਣੇ 'ਚ ਵੋਟ ਪਾਉਂਗਾ ਭਾਈ, ਪਰ ਤੁਸੀਂ ਕਿੱਥੇ ਗਾਇਬ ਹੋਏ? ਮੈਂ ਪਹਿਲਾਂ ਇਹੀ ਲੋਕ ਸਾਰਿਆਂ ਨੂੰ ਕਹਿ ਰਿਹਾ ਸੀ ਵੀ ਇਹ ਭਾਈ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਦੇ, ਤੇ ਜਿਹੜਾ ਬੰਦਾ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਦਾ ਉਹਨੂੰ ਵੋਟ ਪਾਉਣ ਦਾ ਕੀ ਫਾਇਦਾ? ਤੇ ਤੁਸੀਂ ਉਰੇ ਵੋਟ ਕਿਉਂ ਨਾ ਬਣਾਈ? ਵੋਟ ਬਣਾ ਲੈਂਦੇ, ਅਸੀਂ ਕਹਿੰਦੇ ਹਾਂ ਵੀ ਤੁਸੀਂ ਵੀ ਲੁਧਿਆਣੇ ਵਾਲੇ ਹੋ। ਯਾਰ ਤੁਹਾਡੀ ਵੋਟ ਹੀ ਲੁਧਿਆਣੇ 'ਚ ਨਹੀਂ, ਤੇ ਤੁਹਾਡੀ ਵੋਟ ਮੁਕਤਸਰ ਅੱਜ ਵੀ ਤੁਸੀਂ ਇਹ ਲੋਕਾਂ ਨੂੰ ਦਿਖਾਤਾ ਵੀ ਨਹੀਂ ਮੇਰੇ ਲਈ ਜ਼ਰੂਰੀ ਗਿੱਦੜਬਾਹਾ ਏ। ਦਾ ਜਵਾਬ ਜਿਹੜਾ ਉਹ ਆਪਣੇ ਜੀਜਾ ਜੀ ਤੋਂ ਲੈਣ, ਮੈਂ ਉਹਨਾਂ ਦਾ ਕੀ ਜਵਾਬ ਦੇਵਾਂ? ਉਹ ਪੋਲਿਟਿਕਸ 'ਚ ਕੁਛ ਹੈਗੇ, ਕੋਈ ਅਹੁਦਾ ਏ, ਕੋਈ ਉਹਨਾਂ ਦੀ ਕੋਈ ਜਗ੍ਹਾ ਏ? ਉਹ ਤਾਂ ਇੱਕ ਕਾਤਲ ਨੇ। ਲੋਕ ਡਿਵੈਲਪਮੈਂਟ ਨੂੰ ਤੇ ਰਾਮ ਜੀ ਨੂੰ ਵੋਟਾਂ ਪਾਉਣਾ ਤੇ ਜਿਹਨੇ ਵੋਟ ਉਹ ਉਹ ਕੋਈ ਵੀ ਪਾਪਾਂ ਦਾ ਭਾਗੀ ਨਹੀਂ ਬਣਨਾ ਚਾਹੁੰਦਾ। ਵੀ ਜਿਹਦੀ ਆਸਥਾ ਹੈ ਰਾਮ ਜੀ 'ਚ, ਜਿਹਦੀ ਆਸਥਾ ਹੈ ਗੁਰੂ ਨਾਨਕ ਦੇਵ ਜੀ 'ਚ, ਉਹ ਆਸਥਾ ਦਾ ਸਵਾਲ ਵੀ ਆ। ਉਹ ਤਾਂ ਅਠਤਾਲੀ ਘੰਟੇ ਦਾ ਟਾਈਮ ਮੰਗ ਲਿਆ ਉਹਨਾਂ ਨੇ, ਤਾਂ ਅਠਤਾਲੀ ਘੰਟੇ ਦੋ, ਉਹ ਕਹਿੰਦੇ ਐਸੇ ਬਲਡੋਜ਼ਰ ਭੇਜੂ ਬਿੱਟੂ ਕਾਇਮ ਹੋ ਜਾ। ਇੰਨਾ ਮੇਰਾ ਆਸ਼ੀਰਵਾਦ ਆ, ਕਿਰਪਾ ਹੈ ਵੀ ਆਓ ਸਹੀ, ਸਾਂਭੋ ਆ ਕੇ ਪੰਜਾਬ ਦੀ ਕੈਬਨਿਟ ਦਾ ਮੰਤਰੀ ਸਾਂਭੋ।
ਲੁਧਿਆਣਾ ਦੇ ਵਿੱਚ ਲਗਾਤਾਰ ਵੋਟਾਂ ਪੈ ਰਹੀਆਂ ਤੇ ਉਮੀਦਵਾਰ ਵੱਖ-ਵੱਖ ਬੂਥਾਂ ਤੇ ਜਾ ਕੇ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। Ravneet Bittu ਲਗਾਤਾਰ ਵੱਖ-ਵੱਖ ਬੂਥਾਂ ਤੇ ਜਾ ਕੇ ਲੋਕਾਂ ਵਿੱਚ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਸਵੇਰ ਤੋਂ ਲੈ ਕੇ ਦੁਪਹਿਰ ਹੋ ਗਈ ਹੈ, ਕਿਸ ਤਰ੍ਹਾਂ ਦਾ ਮਾਹੌਲ ਆ?
ਦੇਖੋ, ਮੈਂ ਕਹਿੰਦਾ ਤੁਸੀਂ ਸਭ ਤੋਂ ਵੱਧ ਜ਼ਿਆਦਾ ਚੈੱਕ ਕਰ ਰਹੇ ਹੋ, ਪਰ ਇੱਕ ਗੱਲ ਆ, ਚਾਹੇ ਗਰਮੀ ਦੀ ਜਿੰਨੀ ਮਰਜ਼ੀ ਗੱਲ ਕਰ ਰਹੇ ਸੀ, ਪਰ ਮੈਂ ਇਹ ਪਹਿਲਾਂ ਕਹਿ ਰਿਹਾ ਸੀ ਵੀ ਇਸ ਵਾਰ ਲੁਧਿਆਣਾ ਮੋਦੀ ਸਾਹਿਬ ਨੂੰ ਤੇ ਸਰਕਾਰ ਨੂੰ ਵੋਟ ਕਰਨ ਲਈ ਤਤਪਰ ਆ। ਜਿਹਦੇ ਨਾਲ ਵੀ ਤੁਸੀਂ ਗੱਲ ਕਰੋਗੇ ਉਹ ਇਹ ਗੱਲ ਕਰੂਗਾ ਵੀ ਅਸੀਂ ਤਰੱਕੀ ਚਾਹੁੰਦੇ ਹਾਂ, ਡਿਵੈਲਪਮੈਂਟ ਚਾਹੁੰਦੇ ਹਾਂ, ਤੇ ਜਿਹੜਾ ਕਰ ਰਿਹਾ ਤਰੱਕੀ ਡਿਵੈਲਪਮੈਂਟ ਦੇਸ਼ ਦੀ, ਉਹ ਸਾਡੀ ਵੀ ਲੁਧਿਆਣੇ ਦੀ ਕਰੂਗਾ, ਅਸੀਂ ਉਹਨੂੰ ਵੋਟ ਪਾਉਣਾ ਚਾਹੁੰਦੇ ਹਾਂ। ਉਹ ਮੋਦੀ ਜੀ ਦਾ ਫੈਸਲਾ ਪਹਿਲਾਂ ਦੇਸ਼ ਨੇ ਕਰੀ ਚੁੱਕਿਆ ਵੀ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਬੀਜੇਪੀ ਦੀ ਸਰਕਾਰ ਬਣ ਰਹੀ ਆ, ਤੇ ਲੋਕ ਲੁਧਿਆਣੇ ਦੇ ਨਿਕਲ ਕੇ ਇਸ ਵੇਲੇ ਤੀਹ ਪੈਂਤੀ ਪਰਸੈਂਟ ਤੋਂ ਉੱਤੇ ਵੋਟ ਆ ਜਿਹੜੀ ਉਹ ਪੋਲ ਹੋ ਚੁੱਕੀ ਆ, ਤੇ ਮੈਂ ਸਮਝਦਾ ਛੇ ਵਜੇ ਤੱਕ ਆ ਜਿਹੜੀ ਉਹ ਸੱਠ ਪਰਸੈਂਟ ਤੋਂ ਉੱਤੇ ਆ ਜਿਹੜੀ ਪੋਲਿੰਗ ਆ ਉਹ ਹੋ ਜਾਏਗੀ। ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਫੇਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਪੰਜ ਸਾਲ ਇੱਕ ਵੋਟ ਹੀ ਆ ਨਾ, ਤੇ ਵੋਟ ਪਾਉਣ ਆ ਛੋਟੇ ਛੋਟੇ ਬੱਚੇ ਅੰਦਰ ਮਾਵਾਂ ਬਜ਼ੁਰਗ ਵੀਲ ਚੇਅਰ ਤੇ ਉਹ ਵੋਟ ਪਾਉਣ ਆ ਰਹੀਆਂ, ਤੇ ਜਿਹੜੇ ਬਿਲਕੁਲ ਠੀਕ ਠਾਕ ਨੇ, ਚੰਗੇ ਭਲੇ ਨੇ, ਉਹ ਆਪਣਾ ਹੱਕ ਕਿਉਂ ਗਵਾਇਆ, ਕਿਉਂ ਆਪਣਾ ਹੱਕ ਆ ਜਿਹੜਾ ਉਹ ਗਵਾ ਰਹੇ ਆ? ਤੇ ਫਿਰ ਜਿਹੜੀਆਂ ਮੈਂ ਸਮਝਦਾ ਜਿਹੜੀਆਂ ਸਾਰੀਆਂ ਸਹੂਲਤਾਂ ਨੇ ਹਰ ਚੀਜ਼ ਆ, ਉਹ ਮਿਲਣੀ ਵੀ ਉਹਨੂੰ ਚਾਹੀਦੀ ਆ ਜਿਹੜਾ ਵੋਟ ਪਾਉਣ ਆਉਂਦਾ ਏ। ਜਿਹੜਾ ਵੋਟ ਨਹੀਂ ਪਾਉਣ ਆਉਂਦਾ ਚਾਹੀ ਉਹਦਾ ਉਹਦਾ ਕਿਸੇ ਚੀਜ਼ ਤੇ ਅਧਿਕਾਰ ਵੀ ਨਹੀਂ ਬਣਨਾ ਚਾਹੀਦਾ। ਤੇ ਇਸ ਕਰਕੇ ਵੋਟ ਪਾਉਣ ਨਿਕਲੋ, ਵੱਧ ਤੋਂ ਵੱਧ ਵੋਟ ਪਾਉਣ ਨਿਕਲੋ।
ਤਾਂ ਰਾਜਾ ਵੜਿੰਗ ਨੂੰ ਵੋਟ ਪਾਉਣ ਨੂੰ ਲੈ ਕੇ ਤੁਸੀਂ ਸਵੇਰੇ ਲਾਈਵ ਹੋਏ ਸੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮੈਂ ਤਾਂ ਘਰ ਜਾ ਕੇ ਵੋਟ ਪਾ ਕੇ ਫਿਰ ਲੁਧਿਆਣਾ ਪਹੁੰਚ ਗਿਆ, Ravneet Bittu ਨੇ ਤਾਂ ਵੋਟ ਵੀ ਨਹੀਂ ਪਾਈ।
ਮੇਰਾ ਤਾਂ ਜਦ ਮਰਜ਼ੀ ਪਾਉਂਗਾ ਮੈਂ ਲੁਧਿਆਣੇ ਸ਼ਹਿਰ 'ਚ, ਮੈਂ ਕਿਹੜਾ ਬਾਹਰ ਲਾਏ, ਮੈਂ ਤਾਂ ਆਪਣੀ ਜਦ ਮਰਜ਼ੀ ਲੁਧਿਆਣੇ 'ਚ ਵੋਟ ਪਾਉਂਗਾ ਭਾਈ। ਪਰ ਤੁਸੀਂ ਕਿੱਥੇ ਗਾਇਬ ਹੋਏ? ਮੈਂ ਪਹਿਲਾਂ ਇਹੀ ਲੋਕ ਸਾਰਿਆਂ ਨੂੰ ਕਹਿ ਰਿਹਾ ਸੀ ਵੀ ਇਹ ਭਾਈ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਦੇ, ਤੇ ਜਿਹੜਾ ਬੰਦਾ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਦਾ ਉਹਨੂੰ ਵੋਟ ਪਾਉਣ ਦਾ ਕੀ ਫਾਇਦਾ? ਤੇ ਜਿਹੜੇ ਅੱਜ ਸਵੇਰੇ ਹੀ ਜਦੋਂ ਲੋੜ ਸੀ ਕਾਂਗਰਸ ਪਾਰਟੀ ਦੇ ਜਿਹੜੇ ਬੂਥ ਲਾ ਰਹੇ ਸੀ ਵਰਕਰ, ਉਹਨਾਂ ਨੂੰ ਜਦੋਂ ਸੀ ਤੇ ਇਹ ਮਹਾਰਾਜ ਗੱਡੀ ਤੇਜ਼ੀ ਨਾਲ ਭਜਾ ਕੇ ਜਿਹੜੇ ਮੁਕਤਸਰ ਸਾਹਿਬ ਜਾ ਰਹੇ ਸੀ, ਗਿੱਦੜਬਾਹੇ ਨੂੰ ਜਾ ਰਹੇ ਸੀ, ਤੇ ਫਿਰ ਕਿੰਨੀ ਖੇਚਲ ਕਰਕੇ। ਇਹਦਾ ਮਤਲਬ ਜੇ ਮਾੜਾ ਜਿਹਾ ਵੀ ਦਿਲ 'ਚ ਪਿਆਰ ਸੀ ਲੁਧਿਆਣੇ ਵਾਲਿਆਂ ਲਈ, ਫਿਰ ਵੋਟ ਉੱਥੋਂ ਕਟਵਾ ਕੇ ਕਿਉਂ ਨਾ ਬਣਾਈ? ਇਲੈਕਸ਼ਨ ਲੜਨ ਤੁਸੀਂ ਆ ਗਏ ਪਾਰਲੀਮੈਂਟ ਦੀ, ਤੇ ਤੁਸੀਂ ਉਰੇ ਵੋਟ ਕਿਉਂ ਨਾ ਬਣਾਈ? ਵੋਟ ਬਣਾ ਲੈਂਦੇ, ਅਸੀਂ ਕਹਿੰਦੇ ਹਾਂ ਵੀ ਤੁਸੀਂ ਵੀ ਲੁਧਿਆਣੇ ਵਾਲੇ ਹੋ। ਯਾਰ ਤੁਹਾਡੀ ਵੋਟ ਹੀ ਲੁਧਿਆਣੇ 'ਚ ਨਹੀਂ, ਤੇ ਤੁਹਾਡੀ ਵੋਟ ਮੁਕਤਸਰ ਅੱਜ ਵੀ ਤੁਸੀਂ ਇਹ ਲੋਕਾਂ ਨੂੰ ਦਿਖਾਤਾ ਵੀ ਨਹੀਂ ਮੇਰੇ ਲਈ ਜ਼ਰੂਰੀ ਗਿੱਦੜਬਾਹਾ ਏ, ਤੁਸੀਂ ਨਹੀਂ ਗਏ। ਜੇ ਕੋਈ ਉਹਨਾਂ ਨੂੰ ਵੋਟ ਪਾਉਂਦਾ ਉਹਦੀ ਮਰਜ਼ੀ, ਫਿਰ ਉਹ ਇਦੋਂ ਬਾਅਦ ਆਪਾਂ ਕੁਝ ਨਹੀਂ ਕਹਿ ਸਕਦੇ।
ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ, ਬੀਜੇਪੀ ਦੀ ਸਰਕਾਰ ਬਣ ਰਹੀ ਹੈ ਤੇ ਲੋਕ ਹੁੰਮ ਹੁਮਾ ਕੇ ਬੀਜੇਪੀ ਨੂੰ ਵੋਟਾਂ ਪਾ ਰਹੇ ਨੇ, ਪਰ ਡੰਪੀ ਵਿਨਾਇਕ ਨਾਲ ਅਸੀਂ ਗੱਲ ਕੀਤੀ, ਤੁਸੀਂ ਵੀ ਉਹਨਾਂ ਦੇ ਵੱਡੇ ਸਵਾਲ ਚੱਕੇ, ਕਹਿੰਦੇ ਨੇ ਕਿ ਰਾਜਾ ਵੜਿੰਗ ਦੀਆਂ ਅੱਖਾਂ ਠੰਡੀਆਂ ਨੇ ਤੇ ਲੋਕਾਂ ਦਾ ਹਜੂਮ ਦੱਸ ਰਿਹਾ ਕਿ ਰਾਜਾ ਵੜਿੰਗ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨ ਵਾਲਾ।
ਕੌਣ ਆ ਉਹ ਡੰਪੀ ਵਿਨਾਇਕ?
ਤੁਸੀਂ ਉਹ ਕਿਹਾ ਸੀਗਾ ਕਿ ਸੀਬੀਆਈ ਦੀ ਜਾਂਚ ਕਰਾਵਾਂਗੇ,
ਨਹੀਂ ਕੌਣ ਆ ਦੱਸੋ ਤਾਂ ਸਹੀ। ਮੈਂ ਤਾਂ ਵੜਿੰਗ ਸਾਹਿਬ ਤਾਂ ਜਾਂ ਡਿੰਪੀ ਵਿਨਾਇਕ ਹੈ ਕੌਣ?
ਜਿਨ੍ਹਾਂ ਦੇ ਬਾਰੇ ਤੁਸੀਂ ਕਟਾਰੀਆ ਪਰਿਵਾਰ ਦੀ ਜਾਂਚ ਦੀ ਮੰਗ ਕਰ ਰਹੇ ਹੋ।
ਤੇ ਤੁਸੀਂ ਕੀ ਬੜੇ ਡੰਪੀ ਵਿਨਾਇਕ, ਕਿਹੜਾ ਡੰਪੀ ਵਿਨਾਇਕ ਆ ਇਹ ਦੱਸੋ ਤਾਂ ਸਹੀ।
ਤੁਹਾਨੂੰ ਵੀ ਪਤਾ ਹੀ ਹੈ ਕਿਹੜਾ ਡੰਪੀ।
ਨਹੀਂ ਮੈਨੂੰ ਨਹੀਂ ਪਤਾ, ਤੁਸੀਂ ਦੱਸੋ ਤਾਂ ਕਿਹੜੇ ਡੰਪੀ ਵਿਨਾਇਕ ਦਾ ਪਤਾ ਨਹੀਂ ਕਿੰਨੇ ਕੁ ਨੇ। ਮੈਂ ਕਿਹੜੇ ਡੰਪੀ ਵਿਨਾਇਕ ਦੀ ਗੱਲ ਕਰਾਂ, ਤੁਸੀਂ ਦੱਸੋ ਕਿਹਦੀ ਗੱਲ ਪੁੱਛਣਾ ਚਾਹੁੰਦੇ ਹੋ?
ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੇ ਉੱਤੇ ਸੀਬੀਆਈ ਜਾਂਚ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਤੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਾਲੇ ਜਿਨ੍ਹਾਂ ਨੂੰ ਕਰਨ,
ਆ ਸਾਲੇ, ਹੁਣ ਹੁਣ ਗੱਲ ਆਈ ਨਾ, ਉਹਨਾਂ ਦੇ ਸਾਲੇ ਕਹੋ, ਇੰਨੀ ਉਹ ਗੱਲ ਆ ਬਸ। ਉਹਨਾਂ ਦੇ ਸਾਲੇ ਦਾ ਜਵਾਬ ਜਿਹੜਾ ਉਹ ਆਪਣੇ ਜੀਜਾ ਜੀ ਤੋਂ ਲੈਣ, ਮੈਂ ਉਹਨਾਂ ਦਾ ਕੀ ਜਵਾਬ ਦੇਵਾਂ? ਉਹ ਪੋਲਿਟਿਕਸ 'ਚ ਕੁਛ ਹੈਗੇ, ਕੋਈ ਅਹੁਦਾ ਏ, ਕੋਈ ਉਹਨਾਂ ਦੀ ਕੋਈ ਜਗ੍ਹਾ ਏ? ਉਹ ਤਾਂ ਇੱਕ ਕਾਤਲ ਨੇ। ਉਹਨਾਂ ਦਾ ਮੈਂ ਉਹਨਾਂ ਦੀ ਗੱਲ ਦਾ ਜਵਾਬ ਦੇਣਾ ਮਤਲਬ ਕਿੱਡੀ ਕੁ ਸਿਆਣਪ ਦੀ ਗੱਲ ਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਲਗਾਤਾਰ ਬੂਥਾਂ ਤੇ ਜਾ ਰਹੇ ਹੋ, ਜਿਹੜਾ ਵਾ VOTING ਨੂੰ ਲੈ ਕੇ ਲੋਕਾਂ ਨੂੰ ਅਪੀਲ ਵੀ ਕਰਦੇ ਨਜ਼ਰ ਆ ਰਹੇ ਹੋ, ਕਿ ਲੱਗਦਾ ਕਿ ਲੁਧਿਆਣਾ ਤੋਂ ਹੁਣ ਜੋ ਰੁਝਾਨ ਨਜ਼ਰ ਆ ਰਹੇ ਨੇ ਜਾਂ ਜੋ ਜਿਸ ਤਰ੍ਹਾਂ VOTING ਹੋ ਰਹੀ ਹੈ, ਹੈਟ੍ਰਿਕ ਵੱਜੇਗੀ?
ਲੁਧਿਆਣੇ ਨੇ ਮਨ ਬਣਾ ਲਿਆ ਸੀ ਜੀ। ਇਹ ਜਿੱਦਣ ਪੰਜਾਬ ਦੇ ਵਿੱਚ ਬੀਜੇਪੀ ਨੇ ਲੜਨ ਦਾ ਐਲਾਨ ਕਰਤਾ ਸੀ, ਲੋਕਾਂ ਨੇ ਉਦਣ ਹੀ ਬੀਜੇਪੀ ਨੂੰ ਵੋਟ ਦੇਣ ਦਾ ਫੈਸਲਾ ਕਰ ਲਿਆ ਸੀ। ਤੇ ਜਿੱਦਣ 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 ਹੁਣ ਆ ਵੀ ਹੁਣ ਕੈਮਰਾ ਦਿਖਾਇਆ ਨਹੀਂ ਤੁਸੀਂ, ਜੇ ਦਿਖਾਉਂਦੇ ਨਹੀਂ ਨਹੀਂ ਉਧਰ ਉਹ ਪਿੱਠ ਪਿੱਠ ਸੀ ਨਾ, ਮੂਹਰੇ ਕੁਛ ਹੋਰ ਸੀ। ਤੇ ਤੇ ਮੈਂ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਬਈ ਇੱਥੇ ਚਾਹੇ ਕੋਈ ਬੀਜੇਪੀ ਤਾਂ ਇਸ ਵਾਰ ਲੋਕ ਯਾਰ ਮੇਰੀ ਗੱਲ ਨੂੰ ਸਮਝੋ, ਲੋਕ ਡਿਵੈਲਪਮੈਂਟ ਨੂੰ ਤੇ ਰਾਮ ਜੀ ਨੂੰ ਵੋਟਾਂ ਪਾਉਣਾ ਤੇ ਜਿਹਨੇ ਵੋਟ ਉਹ ਉਹ ਕੋਈ ਵੀ ਪਾਪਾਂ ਦਾ ਭਾਗੀ ਨਹੀਂ ਬਣਨਾ ਚਾਹੁੰਦਾ। ਵੀ ਜਿਹਦੀ ਆਸਥਾ ਹੈ ਰਾਮ ਜੀ 'ਚ, ਜਿਹਦੀ ਆਸਥਾ ਹੈ ਗੁਰੂ ਨਾਨਕ ਦੇਵ ਜੀ 'ਚ, ਉਹ ਆਸਥਾ ਦਾ ਸਵਾਲ ਵੀ ਆ। ਬੇਸ਼ੱਕ ਬੇਸ਼ੱਕ ਕਾਂਗਰਸ ਤਾਂ ਇਹ ਕਹਿੰਦੇ ਵੀ ਅਸੀਂ ਬਾਈਕਾਟ ਕਰਤਾ, ਰਾਮ ਕਿਤੇ ਰੋਟੀ ਦੇ ਦੇਣਗੇ ਕਿਸੇ ਨੂੰ, ਇਹ ਰਾਹੁਲ ਗਾਂਧੀ ਦਾ ਬਿਆਨ ਆ। ਪਰ ਰਾਮ ਤੇ ਜੇ ਭਗਵਾਨ ਆ ਉਹ ਸਭ ਕੁਝ ਹੀ ਸਭ ਨੂੰ ਦਿੰਦੇ ਆ, ਤੇ ਇਸ ਕਰਕੇ ਉਹ ਅਗਲੇ ਦੀ ਮਰਜ਼ੀ ਆ। ਜਿਹਨੇ ਰਾਮ ਜੀ ਨਾਲ ਨਹੀਂ ਰੱਖਣੀ, ਜਿਹਨੇ ਭਗਵਾਨ ਨਾਲ ਨਹੀਂ ਰੱਖਣੀ, ਉਹ ਉਹਨਾਂ ਦਾ ਭਗਤ ਮੋਦੀ ਨੂੰ ਨਾ ਪਾਏ ਵੋਟ, ਬਿਲਕੁਲ ਠੀਕ ਆ, ਉਹ ਅਲੱਗ ਗੱਲ ਆ। ਪਰ ਲੋਕ ਤੁਰ ਤੁਰ ਕੇ ਆਪ ਆ ਰਹੇ ਆ ਵੀ ਅਸੀਂ ਜੀ ਰਾਮ ਮੰਦਿਰ ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਤਰੱਕੀ ਕੀਤੀ, ਦੋਨੋਂ ਦੋਨੋਂ ਗੱਲਾਂ ਨਾ। ਮੈਨੂੰ ਇੱਕ ਮੈਨੂੰ ਇੱਕ ਗੱਲ ਕਹਿ ਦੇਵੇ ਕੋਈ ਵੀ ਮੋਦੀ ਸਾਹਿਬ ਨੇ ਆਹ ਮਾੜਾ ਕੰਮ ਕੀਤਾ ਏ, ਆਪਾਂ ਕਹਿ ਦਾਂਗੇ ਨਾ ਵੋਟ ਪਾਇਓ। ਪਾਕਿਸਤਾਨ ਉਹਨਾਂ ਨੇ ਠੋਕਤਾ, ਜਿਹੜੇ ਦੇਸ਼ ਆਪਣੇ ਆਪ ਨੂੰ ਵੱਡੇ ਤਾਕਤ ਦਿਖਾਉਂਦੇ ਸੀ ਉਹ ਸਾਰੇ ਕਰਪਟ ਬੰਦੇ ਆ ਜਿਹੜੇ ਉਹ ਜੇਲ੍ਹਾਂ 'ਚ ਠੋਕੇ ਹੋਏ ਆ, ਬਾਕੀ ਜਿਹੜੇ ਕੁਛ ਨੇ ਭੱਜੇ ਹੋਏ ਨੇ। ਅੱਜ ਪੰਜਵੇਂ ਨੰਬਰ ਤੇ ਦੇਸ਼, ਇਹ ਤਾਂ ਦੁਨੀਆ ਕਹਿ ਰਹੀ ਆ, ਦਸਵੇਂ ਨੰਬਰ ਤੋਂ ਪੰਜਵੇਂ ਦੇਸ਼ ਨੰਬਰ ਤੇ ਦੇਸ਼ ਆ ਗਿਆ, ਤੇ ਫਿਰ ਕਿਉਂ ਨਾ ਕੋਈ ਵੋਟ ਪਾਊਗਾ ਬੀਜੇਪੀ ਨੂੰ?
ਤਾਂ ਯੋਗੀ ਆਦਿੱਤਿਆਨਾਥ ਵੀ ਆਏ ਨੇ, ਕਹਿੰਦੇ ਨੇ ਕਿ ਪੰਜਾਬ ਵਿੱਚ ਵੀ ਮਾਫੀਆ ਖਤਮ ਕਰਾਂਗੇ।
ਉਹ ਤਾਂ ਅਠਤਾਲੀ ਘੰਟੇ ਦਾ ਟਾਈਮ ਮੰਗ ਲਿਆ ਉਹਨਾਂ ਨੇ, ਤਾਂ ਅਠਤਾਲੀ ਘੰਟੇ ਦੋ, ਉਹ ਕਹਿੰਦੇ ਐਸੇ ਬਲਡੋਜ਼ਰ ਭੇਜੂ ਬਿੱਟੂ ਕਾਇਮ ਹੋ ਜਾ। ਮੈਨੂੰ ਤਾਂ ਮੈਂ ਤਾਂ ਇੰਨਾ ਮੈਂ ਸਮਝਦਾ ਮੈਨੂੰ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਯਾਰ। ਦੇਸ਼ ਦਾ ਪ੍ਰਧਾਨ ਮੰਤਰੀ ਜਿਹੜੇ ਉਹ ਮੈਨੂੰ ਆਪਣਾ ਦੋਸਤ ਮਿੱਤਰ ਕਹਿ ਗਏ ਵੀ ਆ ਸਹੀ ਜਿੱਤ ਕੇ ਤੇਰੀ ਕੈਬਨਿਟ 'ਚ ਪਹਿਲੀ ਜਗ੍ਹਾ। ਜਿਹੜੇ ਅਮਿਤ ਸ਼ਾਹ ਜੀ ਦੋ ਨੰਬਰ ਕੈਬਨਿਟ ਜਿਹੜੇ ਹੋਮ ਮਿਨਿਸਟਰ, ਉਹ ਮੈਨੂੰ ਕਹਿ ਗਏ ਵੀ ਅਸੀਂ ਤਾਂ ਪੰਜ ਸਾਲ ਦੇ ਇੰਨਾ ਮੇਰਾ ਆਸ਼ੀਰਵਾਦ ਆ, ਕਿਰਪਾ ਹੈ ਵੀ ਆਓ ਸਹੀ ਸਾਂਭੋ ਆ ਕੇ ਪੰਜਾਬ ਦੀ ਕੈਬਨਿਟ ਦਾ ਮੰਤਰੀ ਸਾਂਭੋ ਤੁਸੀਂ। ਉਦੋਂ ਬਾਅਦ ਯੋਗੀ ਜੀ ਐਵੇਂ ਤਾਂ ਨਹੀਂ ਕਹਿ ਕੇ ਗਏ ਵੀ ਪੰਜ ਸਾਲ ਜਦੋਂ ਮੈਂ ਐਮਪੀ ਰੋਜ਼ ਰਾਮ ਮੰਦਿਰ ਜੀ ਬਣਾਉਣ ਤੇ, ਰੋਜ਼ ਕਰਤਾਰਪੁਰ ਸਾਹਿਬ ਕੋਰੀਡੋਰ ਬਣਾਉਣ ਤੇ, ਤਰੱਕੀ ਕਰਨ ਤੇ ਅਸੀਂ ਗੱਲਾਂ ਕਰਦੇ ਸੀ। ਤੇ ਇਸ ਕਰਕੇ ਹੁਣ ਸਾਰੇ ਉਹ ਐਡੇ ਪ੍ਰਮੁੱਖ ਬੰਦੇ ਆ ਜਿਹੜੇ ਇਸ ਵੇਲੇ ਦੇਸ਼ ਤੇ ਦੁਨੀਆ ਚਲਾ ਰਹੇ ਆ, ਤੇ ਉਹ ਮੇਰੇ ਹੱਕ 'ਚ ਕਹਿ ਕੇ ਗਏ ਆ। ਇਹ ਹੁਣ ਲੁਧਿਆਣੇ ਵਾਲਿਆਂ ਨੇ ਫੈਸਲਾ ਕਰਨਾ। ਇੱਕ ਪਾਸੇ ਆਪੋਜੀਸ਼ਨ ਆ, ਵਿਹਲੇ ਬਹਿਣਾ, ਨਾਰੇ ਮਾਰਨੇ ਆ, ਹੋਰ ਕੁਛ ਨਹੀਂ ਕਾਂਗਰਸ ਤੇ ਆਮ ਆਦਮੀ ਨੇ। ਦੂਜੇ ਪਾਸੇ ਬੀਜੇਪੀ ਜੀ ਦੀ ਸਰਕਾਰ 'ਚ ਤੇ ਤੁਹਾਡੇ ਐਮਪੀ ਨੂੰ ਉੱਥੇ ਸਭ ਤੋਂ ਪਹਿਲੀ ਕੁਰਸੀ ਹੈ ਜਿਹੜੀ ਦੋ ਤਿੰਨ ਚਾਰ ਨੰਬਰ ਦੀ ਮਿਲਣੀ ਆ, ਉਹ 'ਚ ਡਿਵੈਲਪਮੈਂਟ ਦੀਆਂ ਨਦੀਆਂ ਬਹਾ ਦਾਂਗੇ। ਇੱਥੇ ਸੱਠ ਸਾਲ ਦਾ ਜਿਹੜਾ ਰੁਕਿਆ ਕੰਮ ਆ ਉਹ ਇੱਕ ਸਾਲ 'ਚ ਕੱਢ ਦੂੰਗਾ। ਉਰੇ ਹੀ ਫਾਈਨਾਂਸ ਮਿਨਿਸਟਰ, ਉਰੇ ਹੀ ਡਿਫੈਂਸ ਮਿਨਿਸਟਰ, ਉਰੇ ਹੀ ਹੋਮ ਮਿਨਿਸਟਰ, ਉਰੇ ਹੀ ਕਮਰਸ ਮਿਨਿਸਟਰ ਉਰੇ ਹੀ ਬੈਠ ਕੇ ਸਰਕਾਰ ਚੱਲੂਗੀ ਲੁਧਿਆਣੇ ਤੋਂ। ਇਹ ਹੁਣ ਸੋਚਣਾ ਕੰਮ ਲੁਧਿਆਣੇ ਵਾਲਿਆਂ ਦਾ।
ਜੀ ਬਿਲਕੁਲ, ਐ ਸੀਗੇ Ravneet Bittu ਜਿਹੜੇ ਲਗਾਤਾਰ ਵੱਖ-ਵੱਖ ਬੂਥਾਂ ਤੇ ਜਾਂਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਲੋਕਾਂ ਦਾ ਵਧੀਆ ਰਿਸਪੌਂਸ ਮਿਲ ਰਿਹਾ, ਤਾਂ ਹੁਣ ਲੁਧਿਆਣਾ ਵਾਲਿਆਂ ਨੇ ਸੋਚਣਾ ਕਿ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ ਜਾਂ ਵਿਰੋਧੀ ਧਿਰ ਦੇ ਵਿੱਚ ਬੈਠ ਕੇ ਵਿਹਲੇ ਰਹਿਣਾ ਵਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv Ludhiana.